The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
21 ਨਵੰਬਰ 2024, ਦਿਨ ਵੀਰਵਾਰ, ਮੱਘਰ ਮਹੀਨੇ ਦੀ 7 ਤਰੀਕ ਹੈ ਜੀ। ਸੈਵਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਹੈ ਤੇ ਨਾਲੇ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਜੋ ਕਿ ਗ੍ਰੇਟਰ ਵੈਨਕੂਵਰ 'ਚੋਂ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ LMIA ਬਾਰੇ। ਜਿਹੜੇ Canada ਦੇ ਇਮੀਗ੍ਰੇਸ਼ਨ ਮਿਨਿਸਟਰ ਨੇ, ਉਹਨਾਂ ਨੇ ਇੱਕ ਇਸ਼ਾਰਾ ਦਿੱਤਾ ਵੀ ਜਿਹੜੀ LMIs ਨੇ ਉਹ ਵਿਚਾਰ ਕੀਤੀ ਜਾ ਰਹੀ ਹੈ ਵੀ ਸਿਰਫ ਤੇ ਸਿਰਫ ਵਰਕ ਪਰਮਿਟ ਲਈ ਵਰਤੀਆਂ ਜਾਣ, ਉਹਦੇ ਰਾਹੀਂ ਅੱਗੇ ਲੋਕ ਪੱਕੇ ਨਾ ਹੋ ਸਕਣ, ਪੁਆਇੰਟ ਜਿਹੜੇ ਬੋਨਸ ਤੇ ਮਿਲਦੇ ਆ ਉਹ ਘਟਾ ਦਿੱਤੇ ਜਾਣ। ਇਸ ਦੇ ਨਾਲ ਹੀ Canada ਦੇ ਵਿੱਚ 2 ਮਹੀਨੇ ਵਾਸਤੇ ਟੈਕਸ ਦੇ ਉੱਤੇ ਛੋਟ ਦਿੱਤੀ ਜਾ ਰਹੀ ਆ, ਖਾਸ ਕਰਕੇ ਖਾਣਿਆਂ ਦੇ ਉੱਤੇ ਤੇ ਕੱਪੜੇ ਉੱਤੇ। ਇਹਦੇ ਬਾਰੇ ਆਪਾਂ ਦੱਸਾਂਗੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਤੇ ਛੋਟ ਮਿਲ ਸਕਦੀ ਆ। ਟਰੰਪ ਵੱਲੋਂ ਥਾਪਿਆ ਅਟਾਰਨੀ ਜਨਰਲ ਜਿਹੜਾ ਜੀ, ਉਹਨੂੰ ਸੈਨੇਟਰਾਂ ਤੋਂ ਪੂਰੀ ਹਮਾਇਤ ਨਹੀਂ ਮਿਲ ਸਕੀ, ਖੁਦ ਬਖੁਦ ਉਹਨੂੰ ਵਾਪਸ ਜਿਹੜਾ ਹੋਣਾ ਪਿਆ। ਅਖੀਰ 'ਚ ਗੱਲਬਾਤ ਆਪਾਂ ਅਡਾਨੀ ਹੁਣਾਂ ਦੀ ਵੀ ਕਰਨੀ ਹੈ, ਜਿਹੜਾ ਇਸ ਵੇਲੇ ਨੈਰੋਬੀ ਦੇ ਇੱਕ ਹਸਪਤਾਲ ਵਿੱਚ ਭਰਤੀ ਹੋ ਗਿਆ ਦੱਸਿਆ ਜਾ ਰਿਹਾ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
ਪ੍ਰੋਗਰਾਮ The Sahota Show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਆ, ਜਦੋਂ ਉਹਨਾਂ ਨੇ ਕੋਈ ਐਲਾਨ ਕਰਨਾ ਹੁੰਦਾ, ਉਸ ਤੋਂ ਪਹਿਲਾਂ ਉਹ ਹਫ਼ਤਾ ਖੰਡ ਉਹਦੀ ਭੂਮਿਕਾ ਬੰਨ੍ਹਣੀ ਸ਼ੁਰੂ ਕਰ ਦਿੰਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ, ਤਾਂ ਕਿ ਇੱਕਦਮ ਖੜ੍ਹੇ ਪੈਰ ਲੋਕਾਂ ਨੂੰ ਜਿਹੜਾ ਸਦਮਾ ਨਾ ਪਹੁੰਚੇ। ਸੋ ਹੁਣ ਅੱਜ ਉਹਨਾਂ ਨੇ ਟੋਰਾਂਟੋ ਸਟਾਰ ਦੇ ਨਾਲ ਗੱਲਬਾਤ ਕਰਦਿਆਂ ਇਹ ਕਿਹਾ ਕਿ Canada ਸਰਕਾਰ ਵਿਚਾਰ ਕਰ ਰਹੀ ਹੈ ਕਿ LMIA ਤੇ ਸ਼ਿਕੰਜਾ ਹੋਰ ਕੱਸਿਆ ਜਾਵੇ। LMIA ਦੀ ਦੁਰਵਰਤੋਂ ਹੋ ਰਹੀ ਆ, ਜਿਸ ਕਰਕੇ ਜਿਹੜੇ ਇਹਦੇ ਨਾਲ ਮਿਲਦੇ ਬੋਨਸ ਪੁਆਇੰਟ ਨੇ, ਜਿਹੜੇ ਕਿ 50 ਤੱਕ ਮਿਲ ਜਾਂਦੇ ਆ, ਉਹਨਾਂ ਨੂੰ ਸਰਕਾਰ ਬੰਦ ਕਰਨ ਬਾਰੇ ਸੋਚ ਰਹੀ ਆ। ਸੋ ਸਿੱਧੇ ਲਫ਼ਜ਼ਾਂ ਦੇ ਵਿੱਚ ਇਹਦਾ ਅਰਥ ਇਹ ਨਿਕਲਦਾ ਕਿ ਆਉਣ ਵਾਲੇ ਦਿਨਾਂ 'ਚ Canada ਸਰਕਾਰ LMIA ਦੇ ਨਾਲ ਮਿਲਦੇ ਬੋਨਸ ਪੁਆਇੰਟ ਬੰਦ ਕਰ ਸਕਦੀ ਆ। ਇਹਦੇ ਨਾਲ ਵਰਕ ਪਰਮਿਟ ਜਿਹੜੇ ਲੈ ਚੁੱਕੇ ਲੋਕ ਆ, ਉਹਨਾਂ ਨੂੰ ਇਹ ਪੁਆਇੰਟ ਨਹੀਂ ਮਿਲਣਗੇ ਤੇ ਉਹਦੇ ਨਾਲ ਫਿਰ ਉਹਨਾਂ ਦੇ ਪੱਕੇ ਹੋਣ ਦਾ ਰਾਹ ਬੰਦ ਹੋ ਜਾਊਗਾ। ਸਿੱਧੇ ਲਫ਼ਜ਼ਾਂ 'ਚ ਗੱਲ ਕਰੀਏ ਤਾਂ LMIA ਲੈ ਕੇ ਤੁਸੀਂ ਵਰਕ ਪਰਮਿਟ ਤੇ ਕੰਮ ਕਰੀ ਚੱਲੋ, ਪਰ ਤੁਸੀਂ ਪੱਕੇ ਨਹੀਂ ਹੋ ਸਕਦੇ। ਬਹੁਤ ਤੁਹਾਡੇ ਪੁਆਇੰਟ ਕਿਸੇ ਹੋਰ ਪਾਸਿਓਂ ਬਣ ਜਾਣ, ਗੱਲ ਵੱਖਰੀ ਆ, ਪਰ ਜਿਹੜੇ LMIA ਦੇ ਪੁਆਇੰਟ ਤੁਹਾਨੂੰ 50 ਮਿਲਦੇ ਸੀਗੇ, ਉਹਦੇ ਨਾਲ ਪੱਕੇ ਹੋਣ ਵਾਲਾ ਰਾਹ ਬੰਦ ਹੋ ਜਾਣਾ। ਸੋ ਮਤਲਬ ਗੱਲ ਇਹ ਹੈ ਕਿ Canada ਸਰਕਾਰ ਸਟੂਡੈਂਟਸ ਤੋਂ ਬਾਅਦ LMIA ਵਾਲਿਆਂ ਦੇ ਉੱਤੇ ਜਿਸ ਤਰੀਕੇ ਦੀ ਸਖਤੀ ਕਰਨ ਬਾਰੇ ਕਹਿ ਰਹੀ ਸੀਗੀ, ਉਹਨੂੰ ਅਮਲੀ ਜਾਮਾ ਪਹਿਨਾਇਆ ਜਾ ਰਿਹਾ ਆ। ਬਹੁਤ ਸਾਰੇ ਲੋਕ ਜਿਹੜੇ ਬਾਹਰਲੇ ਮੁਲਕਾਂ 'ਚ ਪ੍ਰੋਗਰਾਮ ਦੇਖਦੇ ਆ, ਕਿ ਉਹਨਾਂ ਨੂੰ ਨਹੀਂ ਵੀ ਪਤਾ LMIA ਹੈ ਕੀ ਆ। ਇਹ ਇੱਕ ਇਹੋ ਜਿਹਾ ਸਿਸਟਮ ਸੀਗਾ, ਜਦੋਂ ਸਰਕਾਰ ਨੂੰ ਇੱਥੇ Canada 'ਚ ਬੰਦੇ ਚਾਹੀਦੇ ਸੀਗੇ ਤਾਂ ਵਰਕ ਪਰਮਿਟ ਦੇ ਉੱਤੇ ਬੰਦੇ ਸੱਦਣ ਵਾਸਤੇ ਇਹ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਕਰਾਈ ਜਾਂਦੀ ਸੀਗੀ। ਕੰਪਨੀ ਜਿਹਨੇ ਬੰਦੇ ਸੱਦਣੇ ਹੁੰਦੇ ਸੀ, ਉਹ ਐਡਾਂ ਪਾ ਕੇ, ਇਸ਼ਤਿਹਾਰ ਦੇ ਕੇ ਸਰਕਾਰ ਨੂੰ ਦਿਖਾਉਂਦੀ ਸੀ ਵੀ ਸਾਨੂੰ ਲੋਕਲ ਬੰਦੇ ਲੱਭ ਨਹੀਂ ਰਹੇ, ਇਸ ਕਰਕੇ ਸਾਨੂੰ ਬਾਹਰੋਂ ਬੰਦੇ ਮੰਗਾਉਣ ਦੀ ਆਗਿਆ ਦਿੱਤੀ ਜਾਵੇ। ਬਹੁਤ ਸਾਰੀਆਂ ਕੰਪਨੀਆਂ ਨੇ ਤਾਂ ਸਹੀ ਸ਼ਬਦਾਂ ਦੇ ਵਿੱਚ ਇਹਦਾ ਜਿਹੜਾ ਆ ਉਪਯੋਗ ਕੀਤਾ, ਲੋਕ ਉੱਥੋਂ ਵਰਕ ਪਰਮਿਟ ਦੇ ਉੱਤੇ ਮੰਗਾਏ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਪੱਕੇ ਕਰਵਾਉਣ ਦੇ ਵਿੱਚ ਮਦਦ ਕੀਤੀ। ਪਰ ਜਿਹੜੇ ਠੱਗ ਸੀਗੇ, ਉਹਨਾਂ ਨੇ ਕੀ ਕੀਤਾ, ਏਜੰਟਾਂ ਦੇ ਨਾਲ ਰਲ ਕੇ ਜਿੰਨੀ ਲੋੜ ਸੀਗੀ ਉਸ ਤੋਂ ਵੱਧ ਨਕਲੀ ਜਿਹੜੀਆਂ LMIA ਕਢਾਈਆਂ, ਲੋਕਲ ਬੰਦਿਆਂ ਨੂੰ ਕੰਮ ਨਹੀਂ ਦਿੱਤਾ। ਨਕਲੀ ਤਰੀਕੇ ਦੇ ਨਾਲ ਇਹ ਕਹੀ ਗਿਆ ਕਿ ਸਾਨੂੰ ਬੰਦੇ ਲੱਭਦੇ ਨਹੀਂ ਹੈਗੇ ਲੋਕਲ, ਬਾਹਰੋਂ ਬੰਦੇ ਲਿਆਉਣ ਦੀ ਲੋੜ ਆ। ਸੋ LMIA ਕਢਾ ਕੇ ਉਹ ਵੇਚੀਆਂ ਗਈਆਂ। Punjabi ਭਾਈਚਾਰੇ ਵਿੱਚ $20,000 ਤੋਂ ਲੈ ਕੇ $70,000 ਤੱਕ LMIA ਇੱਕ ਇੱਕ ਵਿਕਦੀ ਰਹੀ ਆ। ਚੀਨੀ ਭਾਈਚਾਰੇ ਵਿੱਚ LMIA ਦਾ ਰੇਟ 2 ਤੋਂ 2.5 ਲੱਖ ਡਾਲਰ ਵੀ ਚੱਲਦਾ ਰਿਹਾ। ਸੋ ਉਹ ਬੰਦਾ ਮੰਨ ਲਓ ਕੋਈ $50,000 ਦੀ LMIA ਖਰੀਦਦਾ ਸੀਗਾ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਕਈ ਵਾਰੀ ਤਾਂ ਇਹ ਵੀ ਹੁੰਦਾ ਸੀ ਕਿ ਜਿੱਥੋਂ ਉਹਨੇ LMIA ਖਰੀਦੀ ਆ, ਉੱਥੇ ਉਹਨੂੰ ਕੰਮ ਨਹੀਂ ਸੀ ਮਿਲਦਾ। ਉਹਦੀ ਕਾਗਜ਼ਾਂ ਦੇ ਵਿੱਚ ਤਨਖਾਹ ਉੱਥੇ ਬਣਦੀ ਸੀਗੀ, ਟੈਕਸ ਜਿਹੜਾ ਤਨਖਾਹ ਦਾ ਉਹ ਅਦਾ ਕਰਦਾ ਸੀਗਾ ਤੇ ਕੰਮ ਉਹ ਕਿਸੇ ਹੋਰ ਪਾਸੇ ਕਰਦਾ ਸੀ। ਜਿੰਨੇ ਕੁ ਪੈਸੇ ਉਹ ਕਿਸੇ ਹੋਰ ਪਾਸੇ ਕੰਮ ਕਰਕੇ ਕਮਾਉਂਦਾ ਸੀਗਾ, ਉਨੇ LMIA ਵਾਲੇ ਨੂੰ ਆਪਣੇ ਟੈਕਸ ਜੋਗੇ ਉਹ ਭਰ ਦਿੰਦਾ ਸੀ, ਕਿਉਂਕਿ LMIA ਦੇ ਟੈਕਸ ਦਾ ਰੇਟ ਜਿਹੜਾ ਆ ਉਹ ਆਮ ਜਿਹੜੀ ਦਿਹਾੜੀ ਆ ਉਹਦੇ ਨਾਲੋਂ ਵੱਧ ਭਰਾਇਆ ਹੁੰਦਾ ਸੀ। ਸੋ ਕੁੱਲ ਮਿਲਾ ਕੇ ਇਹ ਸੀਗਾ ਵੀ 2-3 ਸਾਲ ਬੰਦਾ ਕੰਮ ਕਿਤੇ ਹੋਰ ਕਰ ਰਿਹਾ ਆ, ਉੱਥੋਂ ਪੈਸੇ ਲਿਆ ਕੇ LMIA ਦੇ ਜਿਹੜੇ ਵਾਲੇ ਉਹਨੂੰ ਦੇਈ ਜਾਂਦਾ। ਇੱਕ ਤਾਂ ਪਹਿਲਾਂ 50,000 ਦੇ ਵਿੱਚ ਰਗੜਾ ਲਵਾਇਆ, ਉਸ ਤੋਂ ਬਾਅਦ ਹਰੇਕ ਮਹੀਨੇ ਟੈਕਸ ਦਾ ਰਗੜਾ ਉਹਨੂੰ ਅੱਡ ਲੱਗ ਰਿਹਾ ਸੀਗਾ, ਫਿਰ ਜਾ ਕੇ ਕਿਤੇ ਉਹ ਪੱਕਾ ਹੋ ਜਾਂਦਾ ਸੀਗਾ। ਪਰ ਹੁਣ ਜਦੋਂ ਸਰਕਾਰ ਨੂੰ ਪਤਾ ਲੱਗ ਚੱਲਿਆ ਕਿ ਇਹ ਸਕੀਮ ਚੱਲ ਰਹੀ ਆ, ਇਹਦੇ ਵਿੱਚ ਇਮੀਗ੍ਰੇਸ਼ਨ ਠੱਗ ਏਜੰਟ, ਕੰਮਾਂ ਵਾਲੇ ਏਜੰਟ ਜਿਹੜੇ ਠੱਗ ਨੇ ਉਹ, ਅਤੇ ਨਾਲ ਦੀ ਨਾਲ ਜਿਹੜਾ LMIA ਲੈਂਦਾ ਸੀ ਉਹ ਵੀ ਵਿੱਚੇ ਠੱਗ ਰਲਿਆ ਹੋਇਆ ਸੀ, ਕਿਉਂਕਿ ਉਹਨੂੰ ਵੀ ਪਤਾ ਸੀ ਵੀ ਇਹ ਮੈਂ ਗੈਰ ਕਾਨੂੰਨੀ ਕੰਮ ਕਰ ਰਿਹਾ ਤੇ ਇਹ ਇੱਕ ਮਿਲੀ ਭੁਗਤ ਦੇ ਨਾਲ ਹੋ ਰਿਹਾ ਕੰਮ ਆ, ਇਹ ਕਾਨੂੰਨਨ ਨਹੀਂ ਹੈਗਾ। ਸੋ ਜਿੰਨਾ ਚਿਰ ਇਹ ਕੰਮ ਚੱਲੀ ਗਿਆ ਉਨਾ ਚਿਰ ਬਹੁਤ ਸਾਰੇ ਲੋਕ ਪੱਕੇ ਹੋ ਚੁੱਕੇ ਆ। ਪਰ ਹੁਣ ਸਰਕਾਰ ਜਿਹੜੀ ਹੈ ਇਹਨੂੰ ਬੰਦ ਕਰਨ ਲੱਗੀ ਆ ਤੇ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਣਾ, ਕਿਉਂਕਿ ਜਿਨ੍ਹਾਂ ਨੇ LMIA ਦੇ ਪੈਸੇ ਦਿੱਤੇ ਹੋਏ ਆ ਜਾਂ ਆਲਰੇਡੀ ਅੱਧ ਵਿਚਕਾਰ ਹੈਗੇ ਆ, ਤਨਖਾਹਾਂ ਵੀ ਅੱਧੀਆਂ ਪਚੱਧੀਆਂ ਕਟਾਈ ਬੈਠੇ ਆ। ਤੋ ਜੇਕਰ ਸਰਕਾਰ, ਇਮੀਗ੍ਰੇਸ਼ਨ ਵਿਭਾਗ ਇਹ ਫੈਸਲਾ ਲਾਗੂ ਕਰ ਦਿੰਦਾ ਕਿ LMIA ਦੇ 50 ਪੁਆਇੰਟ ਨਹੀਂ ਮਿਲਣੇ, ਜਿਹਦੀ ਕਿ ਬਹੁਤ ਲੱਗਦਾ ਆਸ ਆ ਵੀ ਇਹਨਾਂ ਨੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹ ਐਲਾਨ ਕਰ ਦੇਣਾ, ਤੇ ਇਹਦੇ ਨਾਲ LMIA ਦਾ ਕੰਮ ਬੰਦ ਹੋ ਜਾਊਗਾ। ਫਿਰ ਸਿਰਫ ਇੰਨੀ ਗੱਲ ਆ ਕਿ ਵਰਕ ਪਰਮਿਟ ਦੇ ਉੱਤੇ ਬੰਦੇ ਸੱਦੇ ਜਾ ਸਕਦੇ ਆ, ਉਹਨਾਂ ਦਾ ਕੰਮ ਕਰਾਓ, ਜਿੰਨੇ ਚਿਰ ਦਾ ਵਰਕ ਪਰਮਿਟ ਆ ਉਦੋਂ ਬਾਅਦ ਉਹਨਾਂ ਨੂੰ ਮੁੜਨਾ ਪਿਆ ਕਰੂਗਾ, ਪਰ ਉਹ ਇੱਥੇ ਪੱਕੇ ਨਹੀਂ ਹੋ ਸਕਣਗੇ। ਇਹ ਸਭ ਹੋਇਆ ਇਸ ਕਰਕੇ ਆ ਕਿ ਸਾਡਿਆਂ ਹੀ ਲੋਕਾਂ ਨੇ Canada ਦੇ ਵਿੱਚ, ਸਾਡਿਆਂ ਦਾ ਮਤਲਬ ਇਹ ਨਹੀਂ ਕਿ ਇਕੱਲੇ ਪੰਜਾਬੀਆਂ ਨੇ, ਕੈਨੇਡੀਅਨ ਲੋਕਾਂ ਨੇ, ਸਾਰੀਆਂ ਭਾਈਚਾਰਿਆਂ ਦੇ ਨੇ ਇਸ ਸਿਸਟਮ ਦੀ ਰੱਜ ਕੇ ਦੁਰਵਰਤੋਂ ਕੀਤੀ ਆ, ਇਹਨੂੰ ਨਵੇਂ ਪ੍ਰਵਾਸੀਆਂ ਨੂੰ ਲੁੱਟਣ ਦਾ ਢੰਗ ਤਰੀਕਾ ਬਣਾਇਆ ਅਤੇ ਆਪਣੀਆਂ ਕੋਠੀਆਂ ਜਿਹੜੀਆਂ ਉਹ ਭਰੀਆਂ। ਤੇ ਹੁਣ ਸਮਾਂ ਆ ਗਿਆ ਵੀ ਇਹ ਕੰਮ ਬੰਦ ਹੋਣ ਜਾ ਰਿਹਾ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦੇ ਉੱਤੇ ਅਸਰ ਪਊਗਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਸਰਕਾਰ ਦੀ। Canada ਸਰਕਾਰ ਦੇ ਉੱਤੇ ਪ੍ਰੈਸ਼ਰ ਸੀ NDP party ਵੱਲੋਂ ਵੀ ਟੈਕਸ ਵਿੱਚ ਥੋੜ੍ਹੇ ਚਿਰ ਲਈ ਰਿਆਇਤ ਦਿੱਤੀ ਜਾਵੇ। ਸਰਕਾਰ ਸਹਿਮਤ ਹੋ ਗਈ ਹੈ ਜੀ। ਹੁਣ GST ਤੇ HST ਜਿਹੜੀ ਹੈ ਉਹ 2 ਮਹੀਨੇ ਵਾਸਤੇ Canada ਵਿੱਚ ਕੁਝ ਖਾਸ ਚੀਜ਼ਾਂ ਦੇ ਉੱਤੇ ਨਹੀਂ ਲੱਗਣੀ। ਜਿਵੇਂ ਕਿ BC ਅਤੇ ਆਪਾਂ ਗੱਲ ਕਰ ਲਈਏ ਅਲਬਰਟਾ ਦੀ, ਇੱਥੇ GST system ਹੀ ਲਾਗੂ ਆ, GST ਲੱਗਦੀ ਆ। BC ਵਿੱਚ PST ਨਾਲ ਲੱਗਦੀ ਆ, ਜਿਹਨੂੰ ਪ੍ਰੋਵਿੰਸ਼ੀਅਲ ਸੇਲਸ ਟੈਕਸ ਕਹਿੰਦੇ ਆ। ਅਲਬਰਟਾ ਦੇ ਵਿੱਚ ਪ੍ਰੋਵਿੰਸ਼ੀਅਲ ਸੇਲਸ ਟੈਕਸ ਹੈ ਨਹੀਂ ਗਾ। ਅੰਟਾਰੀਓ ਦੇ ਵਿੱਚ HST ਲੱਗਦੀ ਆ। ਸੋ ਜਿੱਥੇ GST ਆ ਉੱਥੇ GST, ਜਿੱਥੇ HST ਆ ਉੱਥੇ HST। ਇਹ ਹੁਣ 2 ਮਹੀਨੇ ਨਹੀਂ ਲੱਗਣੀ ਕੁਝ ਖਾਸ ਚੀਜ਼ਾਂ ਤੇ। ਸੋ ਕੁਝ ਥਾਂ ਦੇ ਉੱਤੇ 5% ਦਾ ਫਾਇਦਾ ਹੋਊਗਾ, ਕੁਝ ਥਾਂ ਦੇ ਉੱਤੇ 13% ਦਾ ਫਾਇਦਾ ਹੋਊਗਾ। 14 ਦਸੰਬਰ ਤੋਂ ਲੈ ਕੇ 15 ਫਰਵਰੀ ਤੱਕ ਜਿਹੜੇ ਕੈਨੇਡੀਅਨ ਲੋਕ ਆ, ਜੇਕਰ ਉਹ ਖਾਣਾ ਖਰੀਦਣਗੇ, ਤਿਆਰ ਕੀਤਾ ਹੋਇਆ ਖਾਣਾ, ਚਾਹੇ ਉਹ 'ਚ ਸਬਜ਼ੀਆਂ ਨੇ, ਪ੍ਰੀ ਮੇਡ ਜਿਹੜੇ ਖਾਣੇ ਆ ਉਹ ਆ, ਸੈਲਡ ਵਗੈਰਾ, ਸੈਂਡਵਿਚਸ ਵਗੈਰਾ, ਉਹਨਾਂ ਦੇ ਉੱਤੇ GST HST ਨਹੀਂ ਲੱਗਣੀ। ਰੈਸਟੋਰੈਂਟ ਦੇ ਵਿੱਚ ਬਣੇ ਹੋਏ ਖਾਣੇ, ਚਾਹੇ ਤੁਸੀਂ ਘਰ ਲਿਜਾ ਕੇ ਖਾਣਾ ਆ ਤੇ ਚਾਹੇ ਤੁਸੀਂ ਉੱਥੇ ਬਹਿ ਕੇ ਖਾਣਾ ਆ, ਉਹਦੇ ਉੱਤੇ ਵੀ GST HST ਨਹੀਂ ਲੱਗਣੀ। ਇਹਦੇ ਨਾਲ ਹੀ ਚਿਪਸ, ਕੈਂਡੀਜ਼, ਗਰਨੋਲਾ ਬਾਰਸ ਵਗੈਰਾ ਦੇ ਉੱਤੇ ਨਹੀਂ ਲੱਗਣੀ ਤੇ ਜਿਹੜੀਆਂ ਅਲਕੋਹਲਿਕ ਪ੍ਰੋਡਕਟਸ ਨੇ, ਬੀਅਰ, ਸਾਈਡਰਸ ਵਗੈਰਾ, ਜੇ 7% ਤੋਂ ਘੱਟ ਅਲਕੋਹਲ ਆ ਉਹਨਾਂ ਦੇ ਵਿੱਚ, ਉਹਦੇ ਉੱਤੇ ਵੀ 2 ਮਹੀਨੇ GST HST ਨਹੀਂ ਲੱਗਣੀ। ਇਹਦੇ ਨਾਲ ਹੀ ਬੱਚਿਆਂ ਦੇ ਕੱਪੜੇ, ਬੱਚਿਆਂ ਦੀਆਂ ਜੁੱਤੀਆਂ, ਡਾਇਪਰ ਵਗੈਰਾ, ਉਹਨਾਂ ਦੀਆਂ ਕਾਰ ਸੀਟਸ, ਉਹਨਾਂ ਦੀਆਂ ਗੇਮਾਂ, ਉਹਨਾਂ ਦੇ ਜਿਹੜੇ ਵੀਡੀਓ ਕੰਸੋਲਸ ਵਗੈਰਾ ਤੇ ਉਹਨਾਂ ਦੇ ਨਾਲ ਹੋਰ ਟੋਇਜ਼, ਇਹਦੇ ਨਾਲ ਪਜ਼ਲਸ ਵਗੈਰਾ ਜਿਹੜੀਆਂ, ਉਹਨਾਂ ਦੇ ਉੱਤੇ GST HST ਨਹੀਂ ਲੱਗਣੀ ਤੇ ਨਾ ਹੀ ਕ੍ਰਿਸਮਸ ਟਰੀਜ਼ ਦੇ ਉੱਤੇ ਲੱਗਣੀ ਆ। ਸੋ ਇਹਦੇ ਨਾਲ 2 ਮਹੀਨੇ ਲੋਕਾਂ ਨੂੰ ਸੁੱਖ ਦਾ ਸਾਹ ਆਊਗਾ, ਥੋੜ੍ਹਾ ਬਹੁਤਾ ਟੈਕਸ ਦੇ ਵਿੱਚ ਛੋਟ ਮਿਲੂਗੀ, ਚੀਜ਼ਾਂ ਸਸਤੀਆਂ ਮਿਲਣਗੀਆਂ। ਇਹੀ ਉਹ ਸਮਾਂ ਹੁੰਦਾ ਜਦੋਂ Canada ਦੇ ਵਿੱਚ ਬਹੁਤ ਸਾਰੇ ਲੋਕ ਹੌਲੀਡੇ ਸੀਜ਼ਨ ਦੇ ਦੌਰਾਨ ਇੱਕ ਦੂਜੇ ਲਈ ਗਿਫਟ ਖਰੀਦਦੇ ਆ। ਸੋ ਇੱਕ ਤਰੀਕੇ ਦੇ ਨਾਲ ਇਹ ਕਰਤਾ ਵੀ ਟੈਕਸ ਘਟਾ ਦਿੱਤਾ ਆ, ਖਤਮ ਕਰਤਾ 2 ਮਹੀਨੇ, ਉਹਦੇ ਨਾਲ ਹੋਰ ਇਕੋਨਮੀ ਨੂੰ ਤੇਜ਼ ਕਰਨ ਦੇ ਵਾਸਤੇ ਲੋਕਾਂ ਨੂੰ ਪੁਸ਼ ਕਰ ਦਿੱਤਾ ਵੀ ਆਹ 2 ਮਹੀਨੇ ਰੱਜ ਕੇ ਸਮਾਨ ਖਰੀਦ ਲਓ ਤਾਂ ਕਿ ਟੈਕਸ ਤੋਂ ਛੋਟ ਮਿਲ ਜਾਵੇ। ਸੋ ਲੋਕੀ ਜਿਹੜੇ ਆ ਜੀ, ਉਹਨਾਂ ਨੂੰ ਪੈਸੇ ਕੱਢਣੇ ਪੈਣਗੇ। ਸਰਕਾਰ ਨੇ ਇੱਦਾਂ ਦਾ ਲੁਭਾਵਣਾ ਇੱਕ ਨਾਅਰਾ ਦੇ ਦਿੱਤਾ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਇੱਕ ਨੌਜਵਾਨ ਨਵਜੀਤ ਸਿੰਘ ਦੀ, ਜਿਹਦੀ ਉਮਰ 25 ਸਾਲ ਆ। ਇਹ ਨੌਜਵਾਨ ਟਰੱਕ ਚਾਲਕ, ਇਹਦੇ ਉੱਤੇ ਦੋਸ਼ ਲੱਗੇ ਆ ਕਿ ਇਹਨੇ ਮੈਨੀਟੋਬਾ ਦੇ ਵਿੱਚ ਇੱਕ ਸੜਕ ਹਾਦਸੇ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਇੱਕ 35 ਸਾਲਾਂ ਦੀ ਮਾਂ ਅਤੇ ਉਹਦੀ 8 ਸਾਲਾਂ ਦੀ ਬੱਚੀ ਦੀ ਮੌਤ ਹੋ ਗਈ। ਇਹ ਹਾਦਸਾ ਜਿਹੜਾ ਜੀ ਉਹ ਅਲਟੋਨਾ ਸ਼ਹਿਰ ਆ ਮੈਨੀਟੋਬਾ ਦਾ, ਵਿਨੀਪੈਗ ਲਾਗੇ, ਉੱਥੋਂ 13 ਕਿਲੋਮੀਟਰ ਦੂਰ ਵੈਸਟ ਵਿੱਚ ਵਾਪਰਿਆ ਸੀਗਾ। ਇਹ ਨੌਜਵਾਨ ਜੋ ਟਰੱਕ ਚਲਾ ਰਿਹਾ ਸੀ, ਇਹਨੇ ਇੱਕ ਇੰਟਰਸੈਕਸ਼ਨ ਦੇ ਵਿੱਚ ਰੁਕਣਾ ਸੀਗਾ, ਇਹ ਰੁਕਿਆ ਨਹੀਂ। ਸੋ ਇਹਨੇ ਇੱਕ ਗੱਡੀ ਦੇ ਵਿੱਚ ਜਾ ਕੇ ਆਪਣਾ ਟਰੱਕ ਮਾਰਿਆ, ਜਿਹਦੇ ਕਾਰਨ ਮਾਵਾਂ ਧੀਆਂ ਦੀ ਮੌਤ ਹੋ ਗਈ ਅਤੇ ਇਹ ਵੀ ਜ਼ਖਮੀ ਹੋਇਆ। ਇਹਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਬਾਅਦ 'ਚ ਇਹਨੂੰ ਛੁੱਟੀ ਦੇ ਦਿੱਤੀ ਗਈ। ਬਾਅਦ ਦੇ ਵਿੱਚ ਮੈਨੀਟੋਬਾ ਦੀ RCMP ਨੇ ਇਹਦੇ ਉੱਤੇ ਖਤਰਨਾਕ ਤਰੀਕੇ ਨਾਲ ਗੱਡੀ ਚਲਾਉਣ ਦੇ ਚਾਰਜ ਲਾ ਦਿੱਤੇ ਆ, ਕਿਉਂਕਿ ਇਹ ਜਿਹੜਾ ਹਾਦਸਾ ਸੀ ਉਹਦੇ ਵਿੱਚ ਇੱਕ ਮੌਤ ਹੋਈ, ਇੱਕ ਜਣਾ ਜ਼ਖਮੀ ਹੋਇਆ। ਉਸ ਤੋਂ ਬਾਅਦ ਇਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਤੇ ਲੱਭ ਨਹੀਂ ਰਿਹਾ। ਬਰੈਂਪਟਨ ਦਾ ਰਹਿਣ ਵਾਲਾ ਇਹ ਨੌਜਵਾਨ ਜਿਹੜਾ, ਇਹਦੇ ਵਾਸਤੇ ਕਈ ਪਾਸੇ ਪੁਲਿਸ ਵੱਲੋਂ ਖੋਜ ਕੀਤੀ ਗਈ। ਹਾਰ ਕੇ ਹੁਣ ਇਹਦੇ Canada ਵਾਈਡ ਵਾਰੰਟ ਇਸ਼ੂ ਕੀਤੇ ਗਏ ਆ ਵੀ ਜੇਕਰ ਕਿਸੇ ਨੂੰ ਵੀ ਨਵਜੀਤ ਸਿੰਘ, ਉਮਰ 25 ਸਾਲ, ਜਿਹਦੀ ਤਸਵੀਰ ਤੁਸੀਂ ਪਿੱਛੇ ਦੇਖ ਰਹੇ ਆ, ਬਾਰੇ ਪਤਾ ਹੋਵੇ ਤਾਂ ਤੁਰੰਤ ਲੋਕਲ ਪੁਲਿਸ ਨਾਲ ਜਾਂ ਮੈਨੀਟੋਬਾ ਦੀ RCMP ਦੇ ਨਾਲ ਸੰਪਰਕ ਕੀਤਾ ਜਾ ਸਕੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਅਮਰੀਕਾ ਦੀ। ਅਮਰੀਕਾ ਦੇ ਵਿੱਚ ਟਰੰਪ ਸਰਕਾਰ ਜਿਹੜੀ ਆ ਬਹੁਤ ਜਲਦ ਆ ਰਹੀ ਆ। 20 ਜਨਵਰੀ ਨੂੰ ਉਹਨਾਂ ਨੇ ਸਹੁੰ ਚੁੱਕਣੀ ਆ। ਟਰੰਪ ਨੇ ਆਪਣੇ ਕੁਝ ਜਿਹੜੇ ਖਾਸ ਚੋਣਵੇਂ ਹਮਾਇਤੀ ਆ ਉਹ ਚੁਣ ਲਏ ਆ। ਉਹਨਾਂ ਦੇ ਵਿੱਚ Secretary of State, Secretary of Defence, ਪੈਂਟਾਗਨ ਦਾ ਮੁਖੀ, CIA ਦਾ ਮੁਖੀ, ਇੰਟੈਲੀਜੈਂਸ ਏਜੰਸੀਆਂ ਦਾ ਮੁਖੀ, ਅਟਾਰਨੀ ਜਨਰਲ ਵੀ ਜਿਹੜਾ ਚੁਣ ਲਿਆ ਸੀਗਾ। ਪਰ ਹੁਣ ਜਿਹੜੇ ਉਹਨਾਂ ਨੇ ਚੁਣੇ ਅਟਾਰਨੀ ਜਨਰਲ ਮੈਟ ਗੇਟਸ ਆ, ਉਹਨਾਂ ਨੂੰ ਸੈਨੇਟਰਾਂ ਦੀ ਹਮਾਇਤ ਨਹੀਂ ਮਿਲ ਰਹੀ, ਜਿਸ ਦੇ ਕਾਰਨ ਉਹ ਆਪਣਾ ਅਹੁਦਾ ਖੁਦ ਬਖੁਦ ਹੀ ਛੱਡ ਗਏ ਆ। ਅਮਰੀਕਾ ਦੇ ਵਿੱਚ ਅਸੂਲ ਇਹ ਆ, ਬੇਸ਼ੱਕ ਟਰੰਪ ਦੀ ਮੈਜੋਰਟੀ ਆ ਸੈਨੇਟ ਦੇ ਵਿੱਚ ਵੀ, ਹਾਊਸ ਦੇ ਵਿੱਚ ਵੀ, ਕਾਂਗਰਸ ਦੇ ਵਿੱਚ ਵੀ, ਪਰ ਜਿਹੜੇ ਵੀ ਉਹਨਾਂ ਨੇ ਅਹੁਦੇਦਾਰ ਐਲਾਨਣੇ ਆ ਆਪਣੇ ਕੈਬਨਿਟ ਦੇ ਵਿੱਚ, ਸਾਥੀ ਐਲਾਨਣੇ ਆ, ਉਹ ਸੈਨੇਟ ਕੋਲੋਂ ਮਨਜ਼ੂਰਸ਼ੁਦਾ ਹੋਣੇ ਚਾਹੀਦੇ ਆ। ਜਿਹੜੇ ਐਲਾਨੇ ਗਏ ਸੀਗੇ ਇਹ ਅਟਾਰਨੀ ਜਨਰਲ ਮੈਟ ਗੇਟਸ, ਇਹਨਾਂ ਦੇ ਉੱਤੇ ਦੋਸ਼ ਹੈਗੇ ਆ ਕਿ ਇਹਨਾਂ ਨੇ ਇੱਕ 17 ਸਾਲਾਂ ਦੀ ਲੜਕੀ ਦੇ ਨਾਲ ਸੰਬੰਧ ਬਣਾਏ ਜਿਹੜੇ ਕਿ ਗੈਰ ਕਾਨੂੰਨੀ ਸੀਗੇ। ਇਸ ਸੰਬੰਧੀ ਐਥਿਕਸ ਕਮੇਟੀ ਨੇ ਇੱਕ ਜਾਂਚ ਕੀਤੀ ਆ। ਹਾਲਾਂਕਿ ਉਹ ਖੁਦ ਇਹਨੂੰ ਨਕਾਰ ਰਹੇ ਆ, ਪਰ ਉਹਨਾਂ ਦੇ ਉੱਤੇ ਦੋਸ਼ ਹੈਗੇ ਆ। ਹੋਰ ਵੀ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਟਰੰਪ ਦੀ ਪਾਰਟੀ ਵਾਲੇ ਉਹਨਾਂ ਨੂੰ ਪਸੰਦ ਨਹੀਂ ਸੀ ਕਰ ਰਹੇ। ਪਿਛਲੇ ਕੁਝ ਦਿਨਾਂ ਤੋਂ ਟਰੰਪ ਖੁਦ ਵੀ ਫੋਨ ਕਰ ਰਹੇ ਸੀਗੇ, ਮੈਟ ਗੇਟਸ ਆਪ ਵੀ ਸੈਨੇਟਰਾਂ ਦੇ ਨਾਲ ਸੰਪਰਕ ਕਰ ਰਹੇ ਸੀਗੇ, ਪਰ ਰਿਪਬਲਿਕਨ ਸੈਨੇਟਰ ਹੀ ਉਹਦੀ ਹਮਾਇਤ ਵਿੱਚ ਆ ਨਹੀਂ ਸੀ ਰਹੇ। ਸੋ ਇਸ ਵੇਲੇ ਜਿਹੜੀ ਸੈਨੇਟ ਆ, ਉਹਦੇ ਵਿੱਚ 100 ਸੈਨੇਟਰ ਆ, ਉਹਨਾਂ ਵਿੱਚੋਂ 47 ਜਿਹੜੇ ਨੇ ਉਹ ਵਿਰੋਧੀ ਪਾਰਟੀ ਦੇ ਡੈਮੋਕ੍ਰੈਟਿਕ ਦੇ ਆ, 53 ਜਿਹੜੇ ਨੇ ਉਹ ਟਰੰਪ ਦੀ ਪਾਰਟੀ ਰਿਪਬਲਿਕਨ ਦੇ ਆ। ਪਰ ਉਹਨਾਂ ਸਾਰਿਆਂ ਦੇ ਵਿੱਚੋਂ ਮਨਜ਼ੂਰੀ ਚਾਹੀਦੀ ਆ, 51 ਹੱਕ 'ਚ ਹੋਣੇ ਚਾਹੀਦੇ ਆ, ਫਿਰ ਕੋਈ ਅਹੁਦਾ ਮਿਲ ਸਕਦਾ। ਪਰ ਟਰੰਪ ਦੀ ਆਪਣੀ ਪਾਰਟੀ ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਇਹ ਲੱਗਦਾ ਕਿ ਟਰੰਪ ਬਾਹਰੋਂ ਆ ਕੇ ਸਾਡੀ ਪਾਰਟੀ ਹਾਈਜੈਕ ਕਰਕੇ ਲੈ ਗਿਆ, ਇਸ ਕਰਕੇ ਸਾਡੀ ਹੁਣ ਕੋਈ ਪੁੱਛਗਿੱਛ ਨਹੀਂ ਰਹੀ। ਸੋ ਉਹਨਾਂ ਦੀ ਪੁੱਛਗਿੱਛ ਦਿਖਾਉਣ ਦਾ ਵੇਲਾ ਆਹੀ ਆ ਕਿ ਜਿਹੜੀ ਵੀ ਗੱਲ ਟਰੰਪ ਕਰੇ ਉਹਦੇ ਉਲਟ ਕਿਵੇਂ ਖੜਨਾ। ਸੋ ਇਹ ਟਰੰਪ ਲਈ ਪਹਿਲਾ ਵੱਡਾ ਝਟਕਾ ਆ ਕਿ ਉਹਨਾਂ ਵੱਲੋਂ ਅਟਾਰਨੀ ਜਨਰਲ ਜਿਹੜਾ ਉਹ ਨਿਯੁਕਤ ਕੀਤਾ ਗਿਆ, ਚੁਣਿਆ ਗਿਆ, ਉਹਦੀ ਆਪਣੀ ਪਾਰਟੀ ਦੇ ਸੈਨੇਟਰਾਂ ਨੇ ਉਹਨੂੰ ਜਿਹੜੀ ਮਨਜ਼ੂਰੀ ਨਹੀਂ ਦਿੱਤੀ, ਜਿਸ ਕਰਕੇ ਉਹਨੂੰ ਹੁਣ ਖੁਦ ਬਖੁਦ ਪਿੱਛੇ ਹਟਣਾ ਪਿਆ। ਸੋ ਕਾਫੀ ਪਰੇਸ਼ਾਨੀਆਂ ਜਿਹੜੀਆਂ ਟਰੰਪ ਲਈ ਖੜ੍ਹੀਆਂ ਕੀਤੀਆਂ ਜਾ ਰਹੀਆਂ ਆ। ਹਾਲਾਂਕਿ ਲੱਗਦਾ ਤਾਂ ਇਹੀ ਹੈ ਕਿ ਡੀਪ ਸਟੇਟ ਦੇ ਅੱਗੇ ਟਰੰਪ ਉਹਨਾਂ ਨੂੰ ਵੀ ਝੁਕਣਾ ਪੈਣਾ, ਉਹਦੇ ਮੁਤਾਬਕ ਚੱਲਣਾ ਪੈਣਾ, ਪਰ ਉਹਨਾਂ ਦੀਆਂ ਪਰੇਸ਼ਾਨੀਆਂ ਜ਼ਰੂਰ ਵਧਾਈਆਂ ਜਾ ਰਹੀਆਂ। ਫੋਰ ਐਗਜ਼ਾਮਪਲ, ਰੂਸ ਤੇ ਯੂਕਰੇਨ ਦਾ ਯੁੱਧ ਜਿਹੜਾ ਆ, ਉਹ ਟਰੰਪ ਕਹਿੰਦੇ ਸੀ ਮੈਂ ਇੱਕ ਦਿਨ 'ਚ ਬੰਦ ਕਰ ਦੇਣਾ ਆ, ਪਰ ਉੱਥੇ ਹਾਲਾਤ ਇਹੋ ਜਿਹੇ ਬਣਾ ਦਿੱਤੇ ਗਏ ਆ ਵੀ ਗੱਲ ਵੱਧਦੀ ਪ੍ਰਤੀਤ ਹੋ ਰਹੀ ਆ। ਬਾਈਡਨ ਪ੍ਰਸ਼ਾਸਨ ਦੀ ਮਨਜ਼ੂਰੀ ਦੇ ਨਾਲ ਯੂਕਰੇਨ ਨੇ 6 ਮਿਜ਼ਾਈਲਾਂ ਰੂਸ ਵੱਲ ਦਾਗ ਦਿੱਤੀਆਂ। ਇਹ ਮਿਜ਼ਾਈਲਾਂ ਅਮਰੀਕਾ ਅਤੇ ਇੰਗਲੈਂਡ ਦੀਆਂ ਬਣੀਆਂ ਹੋਈਆਂ ਸੀਗੀਆਂ ਤੇ ਰੂਸ ਹੁਣ ਮੂਹਰਿਓਂ ਕਹਿੰਦਾ ਵੀ ਜਿਹਨਾਂ ਮੁਲਕਾਂ ਦੀਆਂ ਬਣੀਆਂ ਹੋਈਆਂ ਮਿਜ਼ਾਈਲਾਂ ਸਾਡੇ ਤੇ ਦਾਗੀਆਂ ਗਈਆਂ, ਉਹਨਾਂ ਦੇ ਫੌਜੀ ਟਿਕਾਣਿਆਂ ਦੇ ਉੱਤੇ ਹਮਲੇ ਕੀਤੇ ਜਾਣਗੇ। ਸੋ ਮਤਲਬ ਕੀ ਹੈ ਕਿ ਅਮਰੀਕਾ, ਇੰਗਲੈਂਡ ਅਤੇ ਹੋਰ ਸਾਥੀ ਜਿਨ੍ਹਾਂ ਦੇ ਹਵਾਈ ਅੱਡੇ ਆ, ਉਹਨਾਂ ਦੇ ਉੱਤੇ ਕਿਤੇ ਵੀ ਰੂਸ ਵੱਲੋਂ ਹਮਲਾ ਕੀਤਾ ਜਾ ਸਕਦਾ। ਤੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਅੱਜ ਇੱਕ ਬਕਾਇਦਾ ਟੀਵੀ ਕਾਨਫਰੰਸ ਦੇ ਦੌਰਾਨ ਇਹ ਗੱਲ ਆਖੀ ਆ ਕਿ ਅਸੀਂ ਬਹੁਤ ਜਲਦ ਫੌਜੀ ਟਿਕਾਣਿਆਂ ਦੇ ਉੱਤੇ ਹਮਲੇ ਕਰ ਸਕਦੇ ਹਾਂ, ਉਹਨਾਂ ਮੁਲਕਾਂ ਦੇ ਫੌਜੀ ਟਿਕਾਣਿਆਂ ਦੇ ਜਿਨ੍ਹਾਂ ਦੀਆਂ ਬਣੀਆਂ ਮਿਜ਼ਾਈਲਾਂ ਯੂਕਰੇਨ ਨੇ ਰੂਸ ਵੱਲ ਦਾਗੀਆਂ ਆ। ਸੋ ਸਿੱਧੇ ਤੌਰ ਦੇ ਉੱਤੇ ਆਪਾਂ ਦੇਖ ਸਕਦੇ ਹਾਂ ਕਿ ਜਿਹੜੀ ਲੜਾਈ ਟਰੰਪ ਬੰਦ ਕਰਾਉਣ ਵਾਸਤੇ ਜ਼ੋਰ ਲਾ ਰਿਹਾ ਜਾਂ ਸੋਚਦਾ ਆ, ਉਹ ਵੱਧਦੀ ਪ੍ਰਤੀਤ ਹੋ ਰਹੀ ਆ। ਸੋ ਹੱਲੇ ਟਰੰਪ ਨੂੰ 20 ਜਨਵਰੀ ਨੂੰ ਜਾ ਕੇ ਸੱਤਾ ਮਿਲਣੀ ਆ, ਉਦੋਂ ਪਹਿਲਾਂ ਕਿਤੇ ਕੰਮ ਇੰਨਾ ਖਰਾਬ ਨਾ ਹੋ ਜਾਵੇ ਕਿ ਮੁੜ ਕੇ ਟਰੰਪ ਨੂੰ 2-4 ਸਾਲ ਜਿਹੜੇ ਆ ਇਹਨੂੰ ਸਾਂਭਣ ਨੂੰ ਹੀ ਲੱਗ ਜਾਣ। ਸਿਆਸਤ ਬੜੀ ਜਿਹੜੀ ਕੁੱਤੀ ਚੀਜ਼ ਆ ਜੀ, ਇਹਦੇ ਵਿੱਚ ਕਈ ਵਾਰੀ ਬਾਹਰੋਂ ਹਮਲੇ ਹੁੰਦੇ ਆ, ਕਈ ਵਾਰੀ ਅੰਦਰੋਂ ਹਮਲੇ ਹੁੰਦੇ ਆ, ਤੇ ਸਿਆਸਤਦਾਨ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਤਹੰਤਰ ਵੀ ਜਿਹੜੇ ਆ ਉਹ ਕਈ ਵਾਰੀ ਗੋਡੇ ਟੇਕਣੇ ਪੈ ਜਾਂਦੇ ਆ ਉਹਨਾਂ ਨੂੰ। ਸੋ ਇਸ ਵੇਲੇ ਹਾਲਾਤ ਜਿਹੜੇ ਕੁਝ ਉੱਧਰ ਨੂੰ ਹੀ ਬਣਦੇ ਪ੍ਰਤੀਤ ਹੋ ਰਹੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੰਟਰਨੈਸ਼ਨਲ ਲੈਵਲ ਤੇ ਤਾਂ ਅਰੈਸਟ ਵਾਰੰਟ ਜਾਰੀ ਹੋਏ ਆ ਜੀ, ਜਿਹੜੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇ ਬੈਂਜਾਮਿਨ ਨੇਤਨਯਾਹੂ ਅਤੇ ਨਾਲ ਹੀ ਉਹਨਾਂ ਦੇ ਸਾਬਕਾ ਰੱਖਿਆ ਮੰਤਰੀ ਗੈਲੰਟ, ਜਿਨ੍ਹਾਂ ਨੂੰ ਹੁਣ ਹਟਾ ਦਿੱਤਾ ਗਿਆ, ਪਰ ਜੋ ਮੌਜੂਦਾ ਨਸਲਕੁਸ਼ੀ ਫਲਸਤੀਨ ਦੇ ਵਿੱਚ ਗਾਜ਼ਾ ਦੇ ਵਿੱਚ ਹੋਈ ਆ, ਇਹਨਾਂ ਦੇ ਦੋਹਾਂ ਦੇ ਉੱਤੇ ਦੋਸ਼ ਲੱਗੇ ਸੀਗੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ। ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਕੀ ਆ ਕਿ ਇਹਨਾਂ ਹੀ ਮੁਲਕਾਂ ਦੀ, ਸਾਰਿਆਂ ਮੁਲਕਾਂ ਦੀ ਸਾਂਝੀ ਇੱਕ ਸੰਸਥਾ ਆ ਜਿਹਨੂੰ ਅਧਿਕਾਰ ਆ ਵੀ ਜੇਕਰ ਇਹਦੇ ਮੂਹਰੇ ਕੋਈ ਦੋਸ਼ ਲਿਆਂਦੇ ਜਾਣ ਮੁਲਕ ਕੰਟਰੀਜ਼ ਵੱਲੋਂ ਇਕੱਠੇ ਹੋ ਕੇ ਤਾਂ ਉਹਦੇ ਤੇ ਵਿਚਾਰ ਹੁੰਦੀ ਆ, ਗਲਤ ਬੰਦੇ ਦੇ ਖਿਲਾਫ ਅਰੈਸਟ ਵਾਰੰਟ ਜਾਰੀ ਹੁੰਦੇ ਆ। ਹੁਣ ਮੁਲਕ ਇਕੱਠੇ ਹੋ ਕੇ ਗਏ ਵੀ ਇਜ਼ਰਾਈਲ ਧੱਕਾ ਕਰ ਰਿਹਾ ਫਲਸਤੀਨ ਦੇ ਨਾਲ। ਇਹਨਾਂ ਦੇ ਵਿੱਚ ਉਹ ਮੁਲਕ ਵੀ ਸ਼ਾਮਲ ਸੀ ਜਿਹੜੇ ਕਿ ਅਮਰੀਕਾ ਦੇ ਵੈਸੇ ਕਰੀਬੀ ਆ। ਅਮਰੀਕਾ ਵੱਲੋਂ ਖੁੱਲ੍ਹਾ ਹੱਥ ਦਿੱਤਾ ਹੋਇਆ ਇਸ ਵੇਲੇ ਇਜ਼ਰਾਈਲ ਨੂੰ ਜੈਨੋਸਾਈਡ ਕਰਨ ਵਾਸਤੇ, ਪਰ ਹੋਰ ਮੁਲਕ ਵਿਰੋਧ ਵਿੱਚ ਆ। ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੇ ਇਜ਼ਰਾਈਲ ਦੇ ਆਗੂਆਂ ਦੇ ਉਲਟ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰਤੇ। ਅਮਰੀਕਾ ਕਹਿੰਦਾ ਵੀ ਮੈਂ ਇਹਨਾਂ ਗ੍ਰਿਫਤਾਰੀ ਦੇ ਵਾਰੰਟਾਂ ਨੂੰ ਖਾਰਜ ਕਰਦਾ, ਮੈਂ ਮੰਨਦਾ ਨਹੀਂ, ਪਰ ਹੋਰ ਮੁਲਕ ਜਿਹੜੇ ਆ ਜੀ ਉਹ ਇਹਨੂੰ ਮੰਨਣ ਲਈ ਪਾਬੰਦ ਆ। ਹੋਰ ਜਿਵੇਂ ਹੁਣ ਫੋਰ ਐਗਜ਼ਾਮਪਲ Canada the example ਲੈ ਲਓ। Canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਅੱਜ ਪੁੱਛਿਆ ਗਿਆ ਵੀ ਜੇਕਰ ਮੰਨ ਲਵੋ ਵੀ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਤੇ ਉਹਨਾਂ ਦੇ ਸਾਬਕਾ ਰੱਖਿਆ ਮੰਤਰੀ Canada ਆ ਜਾਣ, Canada ਦੀ ਧਰਤੀ ਤੇ ਪੈਰ ਧਰਨ, ਤੁਹਾਡਾ ਕੀ ਸਟੈਂਡ ਹੋਊਗਾ? ਉਹ ਕਹਿੰਦੇ ਵੀ ਅਸੀਂ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਆਪ ਤਾਂ ਬਣਾਈ ਆ, ਜਿਹੜੇ ਉਹਦੇ ਕਾਨੂੰਨ ਆ ਅਸੀਂ ਉਹਨਾਂ ਨੂੰ ਮੰਨਣ ਲਈ ਪਾਬੰਦ ਆ, ਤੇ ਜੋ ਕਾਨੂੰਨ ਦੇ ਹਿਸਾਬ ਕਰਨਾ ਪੈਣਾ ਸਾਨੂੰ ਕਰਨਾ ਪੈਣਾ। ਸੋ ਮਤਲਬ ਕਿ ਜੇਕਰ ਅੱਜ ਇਜ਼ਰਾਈਲ ਵਾਲੇ ਇਹ ਪ੍ਰਧਾਨ ਮੰਤਰੀ ਤੇ ਸਾਬਕਾ ਰੱਖਿਆ ਮੰਤਰੀ Canada ਪੈਰ ਧਰਨ ਤਾਂ Canada ਉਹਨਾਂ ਨੂੰ ਗ੍ਰਿਫਤਾਰ ਕਰੂਗਾ। ਟਰੂਡੋ ਦੇ ਕਹਿਣ ਦਾ ਮਤਲਬ ਇਹ ਨਿਕਲਦਾ। ਸੋ ਇਹ ਇੱਕ ਕਾਫੀ ਆਪਣੇ ਆਪ ਦੇ ਵਿੱਚ ਵੱਡੀ ਗੱਲ ਆ ਕਿ ਇਜ਼ਰਾਈਲ ਹੁਣ ਤੱਕ ਇਹੀ ਸਮਝਦਾ ਸੀ ਕਿ ਮੈਨੂੰ ਕੋਈ ਵੀ ਰੋਕ ਟੋਕ ਨਹੀਂ ਆ, ਪਰ ਹੁਣ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋ ਗਏ ਆ। ਅਮਰੀਕਾ ਉਹਨਾਂ ਦੇ ਨਾਲ ਆ, ਖੁੱਲ੍ਹ ਖੇਲ ਆ, ਪਰ ਜੇਕਰ ਕਿਤੇ ਹੋਰ ਮੁਲਕ ਜਾਂਦੇ ਆ ਤਾਂ ਗ੍ਰਿਫਤਾਰੀ ਹੋ ਸਕਦੀ ਆ। ਸੋ ਇਸ ਦੇ ਨਾਲ ਆਪਸੀ ਜਿਹੜੇ ਸਬੰਧ ਨੇ ਨਾਟੋ ਮੁਲਕਾਂ ਦੇ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਤਰੇੜਾਂ ਨਜ਼ਰ ਆ ਰਹੀਆਂ ਆ, ਕਿਉਂਕਿ ਅਮਰੀਕਾ ਜਿਹੜਾ ਆ ਉਹ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਨਾਲ ਐਲਾਨਾਂ ਨੂੰ ਮੰਨ ਨਹੀਂ ਰਿਹਾ ਹੈਗਾ ਤੇ ਬਾਕੀ ਮੁਲਕ ਕਹਿ ਰਹੇ ਆ ਵੀ ਅਸੀਂ ਮੰਨਣ ਵਾਸਤੇ ਪਾਬੰਦ ਹੈਗੇ ਆ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਇੱਕ ਹੋਰ ਅਰੈਸਟ ਵਾਰੰਟ ਦੀ ਜਿਹੜਾ ਕਿ ਗੌਤਮ ਅਡਾਨੀ ਦੇ ਖਿਲਾਫ ਜਾਰੀ ਹੋਇਆ। ਆਪਾਂ ਕੱਲ੍ਹ ਖਬਰ ਦਿੱਤੀ ਸੀਗੀ ਕਿ ਗੌਤਮ ਅਡਾਨੀ ਜਿਹੜਾ ਕਿ ਭਾਰਤ ਦਾ ਸਭ ਤੋਂ ਵੱਡਾ ਅਮੀਰ ਆ, ਜਾਂ ਕਹਿ ਲਓ ਵੀ ਪਿਛਲੇ 10 ਸਾਲਾਂ ਦੇ ਵਿੱਚ ਮੋਦੀ ਦੇ ਰਾਜ ਦੇ ਵਿੱਚ ਉਹਨੂੰ ਸਾਰਾ ਜ਼ੋਰ ਲਾ ਕੇ ਅਮੀਰ ਬਣਾਇਆ ਗਿਆ, ਕਿਉਂਕਿ ਇਹ ਦੋਵੇਂ ਇੱਕ ਦੂਜੇ ਦੀ ਪਿੱਠ ਖੁਰਕਦੇ ਆ। ਮੋਦੀ ਅਤੇ ਉਹਦੀ ਭਾਜਪਾ, ਉਹਨਾਂ ਨੇ ਅਡਾਨੀ ਨੂੰ ਅਮੀਰ ਬਣਾਇਆ ਤੇ ਬਦਲੇ ਵਿੱਚ ਅਡਾਨੀ ਭਾਜਪਾ RSS ਦੇ ਜਿਹੜੇ ਕੰਮ ਆ, ਹਿੰਦੂਤਵੀ ਪ੍ਰੋਜੈਕਟ ਆ, ਉਹਨਾਂ ਵਾਸਤੇ ਪੈਸਾ ਦਿੰਦਾ ਤਾਂ ਕਿ ਇਹ ਚੋਣਾਂ ਜਿੱਤਦੇ ਰਹਿਣ। ਹੁਣ ਕੀ ਹੋਇਆ ਕਿ ਅਮਰੀਕਾ ਦੀ ਅਦਾਲਤ ਵਿੱਚ ਦੋਸ਼ ਲੱਗ ਗਏ ਕਿ ਇੱਕ ਸੋਲਰ ਪੈਨਲ ਪ੍ਰੋਜੈਕਟ ਦੇ ਵਿੱਚ ਅਮਰੀਕੀ ਨਿਵੇਸ਼ਕਾਂ ਨੂੰ ਹਨੇਰੇ 'ਚ ਰੱਖ ਕੇ ਅਡਾਨੀ ਨੇ 250 ਮਿਲੀਅਨ ਅਮਰੀਕਨ ਡਾਲਰ ਦੀ ਰਿਸ਼ਵਤ ਭਾਰਤੀ ਸਰਕਾਰੀ ਅਧਿਕਾਰੀਆਂ ਨੂੰ ਦਿੱਤੀ ਆ ਤੇ ਉਹ ਇਸ ਮਾਮਲੇ ਵਿੱਚ ਨਿਊਯਾਰਕ ਦੀ ਬਰੁਕਲਿਨ ਅਦਾਲਤ ਵਿੱਚ ਉਹਦੇ ਖਿਲਾਫ ਚਾਰਜ ਲਾਏ ਗਏ ਆ, ਇੰਡਾਈਟਮੈਂਟ ਪੇਸ਼ ਕੀਤੀ ਗਈ ਆ, ਜਿਹਦੇ ਆਧਾਰ ਦੇ ਉੱਤੇ ਅਮਰੀਕਾ ਨੇ ਉਹਦੇ ਅਰੈਸਟ ਵਾਰੰਟ ਜਾਰੀ ਕੀਤੇ ਆ। ਹੁਣ ਇਸ ਮਾਮਲੇ ਦੇ ਵਿੱਚ ਗੌਤਮ ਅਡਾਨੀ ਜਿਹੜੇ ਆ ਜੀ, ਉਹ ਇਹ ਕਹਿ ਸਕਦੇ ਆ ਕਿ ਪੈਸੇ ਵੱਲੋਂ ਬੜੇ ਅਮੀਰ ਆ, ਦੁਨੀਆ ਦੀ ਹਰੇਕ ਚੀਜ਼ ਖਰੀਦ ਸਕਦੇ ਆ, ਪਰ ਅਮਰੀਕਾ ਦੀ ਟਿਕਟ ਨਹੀਂ ਖਰੀਦ ਸਕਦੇ, ਕਿਉਂਕਿ ਅਮਰੀਕਾ ਆਉਂਦੇ ਸਾਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਣਾ। ਤਾਜ਼ਾ ਖਬਰਾਂ ਇਹ ਹੈ ਕਿ ਕੀਨੀਆ ਦੇ ਸ਼ਹਿਰ ਨੈਰੋਬੀ ਦੇ ਇੱਕ ਹਸਪਤਾਲ ਦੇ ਵਿੱਚ ਉਹ ਦਾਖਲ ਹੋਏ ਹੋਏ ਆ ਤਾਂ ਕਿ ਗ੍ਰਿਫਤਾਰੀ ਤੋਂ ਬਚਿਆ ਜਾ ਸਕੇ ਤੇ ਕਿਸੇ ਪਾਸੇ ਉੱਡ ਕੇ ਜਾ ਨਹੀਂ ਸਕਦੇ ਕਿਉਂਕਿ ਉਹਨਾਂ ਨੂੰ ਫੜਿਆ ਜਾ ਸਕਦਾ, ਕਿਉਂਕਿ ਜਿਹੜਾ ਉਹਨਾਂ ਦਾ ਆਪਣਾ ਪ੍ਰਾਈਵੇਟ ਜੈਟ ਹੈ ਜਿਹਦੇ ਵਿੱਚ ਉਹ ਸਵਾਰੀ ਕਰਦੇ ਸੀਗੇ, ਉਹ ਕੀਨੀਆ ਦੀ ਸਰਕਾਰ ਨੇ ਜ਼ਬਤ ਕਰ ਲਿਆ। ਸਿਰਫ ਜ਼ਬਤ ਹੀ ਨਹੀਂ ਕੀਤਾ, ਕੀਨੀਆ ਦੀ ਸਰਕਾਰ ਨੇ ਉਹਨਾਂ ਦੇ ਨਾਲ ਕੀਤੇ ਹੋਏ ਸਾਰੇ ਸਮਝੌਤੇ ਵੀ ਰੱਦ ਕਰ ਦਿੱਤੇ ਆ, ਜਿਨ੍ਹਾਂ ਦੇ ਵਿੱਚ ਅਡਾਨੀ ਨੇ ਕੀਨੀਆ ਅੰਦਰ ਕਈ ਏਅਰਪੋਰਟ, ਕਈ ਪੁਲ ਅਤੇ ਹਸਪਤਾਲ ਵਗੈਰਾ ਉਸਾਰਨੇ ਸੀ। ਅਜਿਹੇ ਹੀ ਹੋਰ ਕਈ ਮੁਲਕਾਂ ਵੱਲੋਂ ਫੈਸਲੇ ਅਗਲੇ ਦਿਨਾਂ ਦੇ ਵਿੱਚ ਆ ਸਕਦੇ ਆ, ਜਿੱਥੇ ਅਡਾਨੀ ਗਰੁੱਪ ਦੇ ਨਾਲੋਂ ਉਹ ਆਪਣਾ ਨਾਤਾ ਤੋੜਨਗੇ ਤੇ ਇਹਦੇ ਨਾਲ ਅਡਾਨੀ ਦੇ ਬੌਂਡ ਜਿਹੜੇ ਆ ਜੀ ਉਹ ਰੁਲੇ ਫਿਰਦੇ ਆ ਤੇ ਗਾਹਾਂ ਸ਼ੇਅਰ ਮਾਰਕੀਟ ਤੇ ਵੀ ਅਸਰ ਪੈ ਸਕਦਾ। ਸੋ ਨਰਿੰਦਰ ਮੋਦੀ ਦੇ ਖਾਸਮ ਖਾਸ ਮਿੱਤਰ ਅਡਾਨੀ, ਜਿਨ੍ਹਾਂ ਨੂੰ ਇੱਕ ਤਰੀਕੇ ਦੇ ਨਾਲ ਇਸ ਕਰਕੇ ਵੱਡਾ ਕੀਤਾ ਗਿਆ ਸੀ ਤਾਂ ਕਿ ਉਹ ਨਰਿੰਦਰ ਮੋਦੀ ਦੇ ਫਾਈਨੈਂਸਰ ਬਣੇ ਰਹਿਣ, ਭਾਜਪਾ ਦੇ ਫਾਈਨੈਂਸਰ ਬਣੇ ਰਹਿਣ, ਉਹਨਾਂ ਨੂੰ ਇਕੱਲਿਆਂ ਨੂੰ ਰੱਜ ਰੱਜ ਖਵਾਇਆ ਜਾਵੇ ਤੇ ਨਾਲੇ ਤਾਂ ਉਹ ਅਮੀਰ ਬਣ ਜਾਣ ਤੇ ਨਾਲ ਫਿਰ ਕੱਲ੍ਹ ਨੂੰ ਜਦੋਂ ਵੀ ਭਾਜਪਾ ਨੂੰ ਪੈਸਿਆਂ ਦੀ ਲੋੜ ਪਵੇ, ਚਾਹੇ ਉਹ ਚੋਣਾਂ ਵਾਸਤੇ ਆ, ਚਾਹੇ ਕਿਤੇ ਦੰਗੇ ਕਰਾਉਣ ਲਈ ਆ, ਚਾਹੇ ਕਿਤੇ ਬਾਹਰਲੇ ਮੁਲਕ 'ਚ ਬੰਦੇ ਮਰਾਉਣ ਲਈ ਆ, ਤੇ ਅਡਾਨੀ ਦੇ ਕੋਲੋਂ ਜਿੰਨੇ ਮਰਜ਼ੀ ਪੈਸੇ ਚਾਹਣ ਉਹ ਲੈ ਸਕਣ। ਹੁਣ ਇੱਕ ਪਾਸੇ ਭਾਰਤ ਵਿੱਚ ਆਮ ਲੋਕਾਂ ਦੀ ਆਰਥਿਕ ਹਾਲਤ ਨਿੱਘਰ ਰਹੀ ਆ, ਪਰ ਮੋਦੀ ਹੁਣਾਂ ਨੇ ਪੂਰਾ ਜ਼ੋਰ ਲਾ ਕੇ ਅਡਾਨੀ ਨੂੰ ਵੱਡਾ ਬਣਾਇਆ। ਆਮ ਲੋਕ ਜਿਹੜੇ ਆ ਉਹ ਨਾਅਰਿਆਂ ਦੇ ਵਿੱਚ ਉਲਝਾ ਲਏ ਗਏ ਆ, ਕਦੀ ਜੈ ਸ਼੍ਰੀ ਰਾਮ ਦੇ ਨਾਅਰੇ ਤੇ ਕਦੀ ਉਹਨਾਂ ਨੂੰ ਪਾਕਿਸਤਾਨ ਵਿਰੋਧੀ ਨਾਅਰੇ ਦੇ ਤੇ ਕਦੀ Canada ਵਿਰੋਧੀ ਨਾਅਰੇ ਦੇ ਦਿੱਤੇ। ਤੇ ਹੁਣ ਪ੍ਰੋਜੈਕਟ ਇਹ ਦੇ ਦਿੱਤਾ ਹੈ ਜੀ ਵੀ ਤੁਸੀਂ ਤਾਂ ਸਿਰਫ Canada ਅਮਰੀਕਾ ਨੂੰ ਗਾਲਾਂ ਕੱਢਣੀਆਂ, ਵੀ Canada ਅਮਰੀਕਾ ਸਾਡੇ ਨਾਲ ਈਰਖਾ ਕਰਦੇ ਆ, Canada ਅਮਰੀਕਾ ਸਾਨੂੰ ਉੱਪਰ ਨਹੀਂ ਉੱਠਣਾ ਦੇਣਾ ਚਾਹੁੰਦੇ। ਇਸੇ ਕਰਕੇ ਕਦੀ ਉਹ ਅਮਿਤ ਸ਼ਾਹ ਨੂੰ ਕਹਿ ਦਿੰਦੇ ਆ, ਕਦੀ ਮੋਦੀ ਨੂੰ ਕਹਿ ਦਿੰਦੇ ਆ ਵੀ ਇਹਨਾਂ ਨੇ Canada ਵਿੱਚ ਸਿੱਖ ਮਰਵਾਏ ਆ, ਤੇ ਕਦੀ ਅਮਰੀਕਾ ਅਡਾਨੀ ਦੇ ਉੱਤੇ ਹੁਣ ਦੋਸ਼ ਲਾ ਰਿਹਾ ਆ, ਇਹ ਸਾਡੀ ਤਰੱਕੀ ਨਹੀਂ ਚਾਹੁੰਦੇ। ਸੋ ਉਹ ਲੋਕ ਜਿਹੜੇ ਆਪ ਖੁਦ ਗਰੀਬ ਹੋ ਰਹੇ ਆ, ਭਾਜਪਾ ਦੇ ਰਾਜ ਵਿੱਚ ਭ੍ਰਿਸ਼ਟਾਚਾਰ ਹੇਠ ਦੱਬੇ ਜਾ ਰਹੇ ਆ, ਉਹਨਾਂ ਨੂੰ ਅਜਿਹੇ ਨਾਅਰਿਆਂ ਦੇ ਵਿੱਚ ਉਲਝਾ ਕੇ ਰੱਖਿਆ ਹੋਇਆ ਤਾਂ ਕਿ ਉਹਨਾਂ ਤੱਕ ਅਸਲੀਅਤ ਨਾ ਪਹੁੰਚ ਸਕੇ। ਸੋ ਭਗਤ ਜਿਹੜੇ ਨੇ ਜੀ ਮੋਦੀ ਦੇ, ਉਹ ਹੱਲੇ ਵੀ ਮੋਦੀ ਦੀ ਜੈ ਜੈਕਾਰ ਕਰ ਰਹੇ ਆ। ਅਮਰੀਕਾ Canada ਨੂੰ ਅੱਜ ਠੋਕ ਕੇ ਗਾਲਾਂ ਕੱਢੀਆਂ ਜਾ ਰਹੀਆਂ ਆ। ਦੂਜੇ ਪਾਸੇ ਸੁਬਰਾਮਨੀਅਮ ਸਵਾਮੀ ਕਹਿੰਦੇ, ਜਿਹੜੇ ਕਿ ਭਾਜਪਾ ਦੇ ਹੀ ਆਗੂ ਆ, ਉਹ ਕਹਿੰਦੇ ਵੀ ਅਡਾਨੀ ਤਾਂ ਭਾਰਤ ਦਾ ਸਕਾ ਹੈ ਹੀ ਨਹੀਂ ਸੀ, ਆਪਣੇ ਰਹਿਣ ਵਾਸਤੇ ਉਹਨੇ ਪਹਿਲਾਂ ਹੀ ਸਵਿਟਜ਼ਰਲੈਂਡ ਸਮੇਤ ਕਈ ਹੋਰ ਮੁਲਕਾਂ ਵਿੱਚ ਟਿਕਾਣੇ ਬਣਾਏ ਹੋਏ ਆ ਵੀ ਜੇਕਰ ਕੱਲ੍ਹ ਨੂੰ ਮੇਰੇ 'ਤੇ ਕੋਈ ਹਵੀ ਨਵੀ ਹੁੰਦੀ ਆ ਤਾਂ ਮੈਂ ਜਾ ਕੇ ਸਵਿਟਜ਼ਰਲੈਂਡ ਟਿਕ ਜਾਊਂਗਾ। ਆਪਣਾ ਪੈਸਾ ਉਹਨੇ ਭਰਾ ਦੇ ਰਾਹੀਂ ਦੁਬਈ ਕੱਢਿਆ ਹੋਇਆ। ਇਸ ਦੇ ਨਾਲ ਹੀ ਇੱਕ ਪਾਕਿਸਤਾਨੀ ਉਹਦੇ ਨਾਲ ਕੰਮ ਕਰਦਾ ਜਿਹਦਾ ਨਾਮ ਬਸਰ ਸੁਹੇਬ ਆ। ਸਾਰੀ ਮਨੀ ਉਹਦੇ ਨਾਲ ਰਲ ਕੇ ਇਹਨਾਂ ਨੇ ਬਣਾਈ ਹੋਈ ਆ ਤੇ ਉਹਦੇ ਨਾਂ ਦੇ ਉੱਤੇ ਰੱਖੀ ਹੋਈ ਆ। ਲੋਕਾਂ ਨੂੰ ਕਹੀ ਜਾਂਦੇ ਵੀ ਪਾਕਿਸਤਾਨ ਮਾੜਾ ਆ, ਪਾਕਿਸਤਾਨ ਨੂੰ ਗਾਲਾਂ ਕਢਾਈ ਜਾਂਦੇ ਆ, ਆਪ ਪਾਕਿਸਤਾਨੀਆਂ ਦੇ ਨਾਲ ਮਿਲ ਕੇ ਵੱਡੀ ਰਕਮ ਬਣਾ ਕੇ ਸਾਂਭ ਕੇ ਬੈਠੇ ਆ ਵੀ ਔਖੇ ਵੇਲੇ ਉਹ ਕੰਮ ਆਉਣਗੇ। ਸੋ ਹੁਣ ਅਮਰੀਕਾ ਜਿਹੜਾ ਜੀ ਉਹ ਗ੍ਰਿਫਤਾਰ ਕਰਨਾ ਚਾਹੁੰਦਾ ਅਡਾਨੀ ਨੂੰ। ਕਿੰਨੇ ਕੁ ਦਿਨ ਬਚਦੇ ਆ ਗ੍ਰਿਫਤਾਰੀ ਤੋਂ ਜਾਂ ਕਿਸ ਤਰੀਕੇ ਜ਼ਮਾਨਤ ਲੈਂਦੇ ਆ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਪਰ ਹਾਲ ਦੀ ਘੜੀ ਆਪਾਂ ਇਹੀ ਕਹਿ ਸਕਦੇ ਹਾਂ ਵੀ ਬਾਹਲੀ ਕਈ ਵਾਰੀ ਆਕੜ ਨਹੀਂ ਕਰਨੀ ਚਾਹੀਦੀ, ਊਠ ਤੇ ਬੈਠੇ ਨੂੰ ਕਦੋਂ ਕੁੱਤਾ ਵੱਢ ਜਾਵੇ ਪਤਾ ਨਹੀਂ ਲੱਗਦਾ ਹੁੰਦਾ। ਆਪਾਂ ਇੱਥੇ ਪ੍ਰੋਗਰਾਮ ਮੁਕਾਉਂਦੇ ਹਾਂ, ਕੱਲ੍ਹ ਨੂੰ ਫਿਰ ਤੁਹਾਡੇ ਨਾਲ ਖਬਰਾਂ ਵਿਚਾਰਾਂ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।